ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰਤਨ। ਦਸ਼ਮੇਸ਼ ਪਿਤਾ ਜੀ ਇਸ ਸਥਾਨ ਤੇ ਸੋਲਾਂ ਸਤਾਰਾਂ ਪੋਹ ਦੀ ਰਾਤ ਨੂੰ ਠਹਿਰੇ। ਜਦੋਂ ਦਸ਼ਮੇਸ਼ ਪਿਤਾ ਜੀ ਇੱਥੇ ਆਏ ਤਾਂ ਇਲਾਕੇ ਦੀਆਂ ਬੀਬੀਆਂ ਨੇ ਗੁਰੂ ਸਾਹਿਬ ਦੀ ਪ੍ਰਸ਼ਾਦਾ ਛਕਾ ਕੇ ਸੇਵਾ ਕੀਤੀ ਤੇ ਰਾਏਪੁਰ ਦੇ ਦੋ ਸਰਦਾਰਾਂ ਜੱਟੂ ਤੇ ਸਵਾਈ ਨੂੰ ਲਾਹਨਤਾਂ ਵੀ ਪਾਈਆਂ, ਕਿਉਂਕਿ ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਦੋਨਾਂ ਸਰਦਾਰਾਂ ਜੱਟੂ ਤੇ ਸਵਾਈ ਨੂੰ ਬੁਲਾਇਆ ਸੀ ਪਰ ਨਹੀਂ ਆਏ। ਤਾਂ ਬੀਬੀਆਂ ਨੇ ਉਹਨਾਂ ਦੀ ਭੁੱਲ ਗੁਰੂ ਸਾਹਿਬ ਤੋਂ ਬਖਸ਼ਾਈ ਤੇ ਦਸ਼ਮੇਸ਼ ਪਿਤਾ ਜੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਵਰ ਦਿੱਤਾ ਕਿ ਤੁਹਾਡੀਆਂ ਸਰਦਾਰੀਆਂ ਕਾਇਮ ਰਹਿਣਗੀਆਂ। ਇਲਾਕੇ ਦੀਆਂ ਸੰਗਤਾਂ ਨੇ ਕਲਗੀਧਰ ਪਿਤਾ ਨੂੰ ਕੋਈ ਨਿਸ਼ਾਨੀ ਦੇਣ ਦੀ ਬੇਨਤੀ ਕੀਤੀ ਤਾਂ ਦਸ਼ਮੇਸ਼ ਪਿਤਾ ਜੀ ਨੇ ਟਾਹਲੀ ਦੀ ਦਾਤਣ ਨੂੰ ਰਗੜ ਕੇ ਇਸ ਸਥਾਨ ਤੇ ਗੱਡ ਦਿੱਤਾ, ਜੋ ਗੁਰੂ ਸਾਹਿਬ ਕਰਕੇ ਹਮੇਸ਼ਾ ਪ੍ਰਫੁੱਲਤ ਰਹੀ ਤੇ ਅੱਜ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਟਾਹਲੀ ਦਾ ਦਰਖਤ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।